ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਸਾਰੇ ਠੀਕ ਠਾਕ ਹੋ? ਲਓ ਜੀ, ਅੱਜ ਹਰਸ਼ਿਵ ਨੇ ਸਵੇਰ ਦਾ ਹੀ ਟੀਵੀ ਨਹੀਂ ਬੰਦ ਕੀਤਾ ਹੈਗਾ। ਜਦ ਦਾ ਉੱਠਿਆ, ਨਾ ਰੋਟੀ, ਨਾ ਪਾਣੀ, ਨਾ ਟੀਵੀ, ਟੀਵੀ, ਟੀਵੀ। ਫਿਰ ਘਰ ਦੀਆਂ ਸਬਜ਼ੀਆਂ ਤੋੜੀਆਂ ਸੀ, ਫਿਰ ਅਸੀਂ ਚਲੇ ਗਏ ਲੁਧਿਆਣੇ ਨੂੰ। ਅੱਜ ਮਾਤਾ ਜੀ ਨੂੰ ਚੈੱਕਅਪ ਕਰਾਉਣਾ ਸੀਗਾ ਅਤੇ ਰਸਤੇ ਵਿੱਚ ਜਾਮ ਬਹੁਤ ਸੀ, ਉੱਪਰੋਂ ਗਰਮੀ ਇੰਨੀ। ਫਿਰ ਟੋਲ ਪਲਾਜ਼ਾ 'ਤੇ ਲੁਧਿਆਣੇ ਵਾਲੇ 'ਤੇ ਇੰਨਾ ਲੰਬਾ ਰਸ਼ ਸੀਗਾ, ਉੱਥੇ ਬੜੀ ਮੁਸ਼ਕਿਲ ਨਾਲ ਵਾਰੀ ਆਈ ਸਾਡੀ। ਉਸ ਤੋਂ ਬਾਅਦ ਅਸੀਂ ਖੱਜਲ ਖੁਆਰ ਰਹੇ, ਮੈਪ ਵਿੱਚ ਲੋਕੇਸ਼ਨ ਗਲਤ ਦੱਸੀ, ਅੱਗੇ ਰਸਤਾ ਬੰਦ ਸੀਗਾ। ਫਿਰ ਹੋਸਪਿਟਲ ਜਾ ਕੇ ਕੁਛ ਖਾ ਕੇ ਡਾਕਟਰ ਦੀ ਵੇਟ ਕੀਤੀ, ਡਾਕਟਰ ਬੜੀ ਲੇਟ ਆਈ, ਉੱਥੇ ਵੀ ਬੜਾ ਰਸ਼ ਸੀਗਾ। ਦੱਸਾਂਗੇ ਤੁਹਾਨੂੰ ਅੱਗੇ ਜਾ ਕੇ ਡਾਕਟਰ ਮਿਲੀ ਜਾਂ ਨਹੀਂ ਮਿਲੀ, ਕਿੱਦਾਂ ਹੋਈ। ਫਿਰ ਅਸੀਂ ਵਾਪਸ ਆ ਗਏ ਸ਼ਾਮ ਨੂੰ। ਜਦੋਂ ਘਰ ਗਏ ਤਾਂ ਘਰ ਜਾ ਕੇ ਕ੍ਰਿਸ਼ਵ ਗੁੱਸੇ ਹੋਇਆ ਸੀਗਾ। ਕ੍ਰਿਸ਼ਵ ਕਾਰਟੂਨ ਹੀ ਦੇਖ ਰਿਹਾ ਸੀਗਾ, ਉਸਨੂੰ ਕਾਰਟੂਨ ਤੋਂ ਰੋਕ ਦਿੱਤਾ ਅਤੇ ਕਹਿੰਦਾ ਮੈਂ ਨਹੀਂ ਕੁਛ ਵੀ ਖਾਣਾ। ਫਿਰ ਉਸਨੂੰ ਮਨਾਉਣ ਲਈ ਅਸੀਂ ਕੀ ਕੀ ਕੀਤਾ, ਦੱਸਾਂਗੇ ਅੱਜ ਸ਼ਾਮ ਨੂੰ ਸਾਰਾ ਕੁਝ। ਆਹ ਮੁੰਡਾ ਦੇਖ ਲਓ ਜੀ, ਸਾਡੀ ਭੈਣ ਦਾ ਮੁੰਡਾ, ਸਵੇਰੇ ਹੀ ਉੱਠਦਾ, ਉੱਠਦੇ ਨੂੰ ਟੀਵੀ ਚਾਹੀਦਾ ਜਾਂ ਇਹਨੂੰ ਕਾਰਟੂਨ ਚਾਹੀਦਾ ਮੋਬਾਈਲ 'ਤੇ। ਇੱਥੇ ਛੁੱਟੀ ਕੱਟਣ ਆਇਆ ਵੀ ਚੱਲ ਆਪਾਂ ਕਿਹਾ ਸਾਡੇ ਵਿੱਚ ਬੈਠ ਕੇ ਕੋਈ ਗੱਲਬਾਤ ਕਰੂਗਾ, ਸਿਆਣਾ ਬੰਦਾ ਨਾ, ਬਹੁਤ ਜ਼ਿਆਦਾ ਪਿਆਰ ਕਰੂਗਾ। ਇਹ ਤਾਂ ਟੀਵੀ ਦੇ ਦੁਆਲੇ ਲੱਗਾ ਰਹਿੰਦਾ ਯਾਰ। ਦੇਖੋ ਵੀ ਆਹ ਟਮਾਟਰ ਦਾ ਖੀਰੇ ਸਾਡੇ ਆਪਣੇ ਬਗੀਚੇ ਤੋਂ ਤੋੜੇ ਹੋਏ ਆ, ਹੈ ਕਿ ਨਹੀਂ? ਇਹ ਦੇਖੋ, ਵਧੀਆ ਪੱਕੇ ਕੁਆਲਿਟੀ ਦੇ, ਕੋਈ ਟੀਕਾ ਨਹੀਂ, ਕੋਈ ਦਵਾਈ ਨਹੀਂ, ਕੁਛ ਨਹੀਂ, ਐਨ ਵਧੀਆ। ਲਓ ਜੀ, ਮਾਤਾ ਹੁਣੀ ਅੱਜ ਬਣਾ ਰਹੇ ਤੋਰੀਆਂ ਸਬਜ਼ੀ, ਘਰ ਦੀਆਂ ਤੋਰੀਆਂ। ਦੇਖੋ ਐਨ ਤਾਜ਼ੀਆਂ ਨਰੋਈਆਂ, ਤੜਕਾ ਲੱਗ ਰਿਹਾ ਆ, ਖਾਣੇ ਵੀ ਅੱਜ ਤੋਰੀਆਂ ਦੀ ਸਬਜ਼ੀ। ਲਓ ਜੀ, ਦਿਨ ਦੀ ਸ਼ੁਰੂਆਤ ਕਰਦੇ ਹਾਂ ਮਸੰਮੀ, ਪਾਈਨਐਪਲ ਤੇ ਚੁਕੰਦਰ ਦੇ ਜੂਸ ਤੋਂ। ਹਾਂਜੀ ਦੋਸਤੋ, ਅਸੀਂ ਚੱਲ ਪਏ ਆ ਲੁਧਿਆਣੇ ਨੂੰ। ਮਾਤਾ ਦੀ ਅੱਜ ਦਵਾਈ ਲੈਣ ਜਾਣੀ ਆ ਡੀਐਮਸੀ ਹਸਪੀਟਲ, ਨਾਲ ਭੈਣ ਤੇ ਜੀਜਾ ਸਾਹਿਬ ਨੇ। ਮਿਲਦੇ ਆ ਅੱਗੇ ਲੁਧਿਆਣੇ ਜਾ ਕੇ। ਅੱਜ ਦੋਸਤੋ ਗਰਮੀ ਬੜੀ ਹੈਗੀ ਆ ਹੁਣ, ਪਰ ਸਾਨੂੰ ਵੀ ਜਾਣਾ ਹੀ ਪੈਣਾ, ਮਜਬੂਰੀ ਆ, ਕਿਉਂਕਿ ਮਾਤਾ ਜੀ ਨੂੰ ਦਿਖਾਉਣ ਵੀ ਜਾਣਾ ਡੀਐਮਸੀ, ਉਹਨਾਂ ਦਾ ਰੂਟੀਨ ਚੈੱਕਅਪ ਆ। ਤੁਸੀਂ ਵੀ ਸਿਖਰ ਦੁਪਹਿਰੇ ਤਾਂ ਹੀ ਨਿਕਲੋ ਜੇ ਕੋਈ ਜ਼ਿਆਦਾ ਜ਼ਰੂਰੀ ਐਮਰਜੈਂਸੀ ਹੈਗੀ ਆ। ਇੰਨੀ ਧੁੱਪ ਦੇ ਵਿੱਚ ਬਿਮਾਰ ਹੋਣ ਵਾਲਾ ਕੰਮ ਹੈਗਾ ਆ। ਬਾਕੀ ਸਾਰੇ ਆਪਣਾ ਧਿਆਨ ਰੱਖੋ ਜੀ, ਠੀਕ ਆ ਜੀ। ਹੋਰ ਮੈਂ ਆਪਣਾ ਪੋਡਕਾਸਟ ਰਿਲੀਜ਼ ਕਰਨਾ ਆ। ਮੈਂ ਜਿਹੜੀ ਕਹਾਣੀ ਲਿਖੀ ਆ ਤਾਇਆ ਭਾਨਾ, ਸਰਪ੍ਰਾਈਜ਼ਿੰਗ ਆ, ਰੀਅਲ ਸਟੋਰੀ ਆ, ਉਹ ਤੁਹਾਨੂੰ ਮੈਂ ਸ਼ੇਅਰ ਕਰੂੰਗਾ ਅੱਜ ਕੱਲ੍ਹ ਦੇ ਵਿੱਚ, ਅਪਲੋਡ ਕਰ ਦੇਣਾ ਮੈਂ ਪੋਡਕਾਸਟ, ਠੀਕ ਆ ਜੀ। ਅਤੇ ਇੱਦਾਂ ਦੇ ਹੋਰ ਵੀ ਵਧੀਆ ਵਧੀਆ ਪੋਡਕਾਸਟ ਆਪਾਂ ਅਪਲੋਡ ਕਰਦੇ ਰਵਾਂਗੇ। ਤੁਸੀਂ ਆਪਣਾ ਪਿਆਰ ਦਿੰਦੇ ਰਹੋ। ਅੱਜ ਅਸੀਂ ਥੋੜ੍ਹਾ ਖੱਜਲ ਖੁਆਰ ਹੋਏ ਹਾਂ। ਮੈਪ ਦੇ ਅਕੋਰਡਿੰਗ ਜੋ ਰਸਤਾ ਦੱਸ ਰਹੇ ਸੀ ਉਹ ਮੂਹਰੇ ਬੰਦ ਸੀਗਾ, ਜਿਹੜਾ ਬੁੱਢਾ ਨਾਲਾ ਹੈ ਇੱਥੇ ਲੁਧਿਆਣੇ ਵਾਲਾ। ਆਹ ਚੀਜ਼ਾਂ ਦੀ ਹਸਪੀਟਲ ਜਾ ਕੇ ਲੱਗੇ ਬੰਦੇ ਸਾਡੇ ਛਕਣ।
ਬੰਦੇ ਕੀ?
ਲਓ ਜੀ ਦੋਸਤੋ, ਸੈਂਡਵਿਚ ਖਾਣ ਤੋਂ ਬਾਅਦ ਇੱਕ ਨੰਬਰ ਟੋਕਨ ਮਿਲ ਗਿਆ ਆ, ਪਹਿਲੀ ਵਾਰੀ ਸਾਡੀ ਆ ਜਾਣੀ ਆ। ਇੱਥੇ ਸ਼ਾਇਦ ਡਾਕਟਰ ਸਾਹਿਬ ਬੈਠੇ, ਬਾਕੀ ਪਤਾ ਕਰਦੇ ਆ ਕਾਊਂਟਰ ਤੋਂ। ਹਲੇ ਸਲਿੱਪ ਕੱਟ ਹੋਣੀ ਆ ਫੀਸ ਦੀ, ਫਿਰ ਦੇਖਦੇ ਆ। ਮਾਤਾ ਸਾਡੀ ਨੂੰ ਟੈਨਸ਼ਨ ਪਈ ਆ ਕਿ ਡਾਕਟਰ ਸਾਹਿਬ ਕਦੋਂ ਆਉਣਗੇ, ਕਿਉਂਕਿ ਟਾਈਮ ਕਾਫੀ ਹੋ ਚੁੱਕਾ ਆ। ਪੌਣੇ ਦੋ ਵਜੇ ਦੇ ਆ ਕੇ ਬੈਠੇ ਆ, ਚਾਰ ਵੱਜ ਗਏ। ਦਵਾਈ ਲੈ ਲਈ ਆ ਦੋ ਮਹੀਨੇ ਦੀ, ਹੁਣ ਵਾਪਸੀ ਕਰ ਲਈ ਆ ਪਿੰਡ ਦੀ। ਮਿਲਦੇ ਆ ਹੁਣ ਪਿੰਡ ਜਾ ਕੇ। ਪਿੰਡ ਜਾ ਕੇ ਵੀ ਹਲੇ ਕਈ ਕੰਮ ਕਰਨੇ ਨੇ। ਕੱਲ੍ਹ ਤੋਂ ਸੰਡੇ ਆ, ਸੰਡੇ ਨੂੰ ਵੀ ਆਪਣੇ ਪੈਂਡਿੰਗ ਕੰਮ ਨਿਬੇੜਨੇ ਨੇ। ਮਿਲਦੇ ਆ ਜੀ ਸ਼ਾਮ ਨੂੰ ਹੁਣ, ਧਿਆਨ ਰੱਖਿਓ ਆਪਣਾ।
ਹਾਂਜੀ ਦੋਸਤੋ, ਕ੍ਰਿਸ਼ਵ ਰੋ ਰਿਹਾ ਸੀਗਾ, ਇਹਨੂੰ ਟੀਵੀ ਦੇਖਣ ਤੋਂ ਰੋਕਿਆ। ਕਹਿ ਰਿਹਾ ਸੀਗਾ ਕਿ ਮੈਂ ਨਹੀਂ ਘਰ ਰਹਿਣਾ ਤੁਹਾਡੇ। ਹੁਣ ਇਹਨੂੰ ਕੁਝ ਘੁਮਾਉਣ ਚੱਲਾ, ਕੁਝ ਖਿਲਾਉਣ ਲਈ। ਮਿਲਦੇ ਆ। ਹਾਂਜੀ ਦੋਸਤੋ, ਕ੍ਰਿਸ਼ਵ ਨੂੰ ਚੀਜ਼ਾਂ ਲੈ ਦਿੱਤੀਆਂ ਆ, ਆਈਸਕ੍ਰੀਮ ਤੇ ਕੋਕ, ਮਾਜਾ, ਸਾਰਾ ਕੁਝ। ਹੁਣ ਬੰਦਾ ਸਾਡਾ ਖੁਸ਼ ਆ। ਇਹਨੇ ਰੋ ਰੋ ਕੇ ਬੁਰਾ ਹਾਲ ਕੀਤਾ ਸੀਗਾ ਕਿ ਮੈਂ ਚੱਲਾ ਆਪਣੇ ਘਰ। ਮਨਾ ਲਿਆ ਬੰਦਾ ਆਪਾਂ। ਹਾਂਜੀ ਦੇਖੋ, ਕ੍ਰਿਸ਼ਵ ਹੋ ਗਿਆ ਖੁਸ਼, ਚੀਜ਼ੀਆਂ ਆ ਗਈਆਂ ਉਹਦੀਆਂ। ਹੁਣ ਐ ਚਾਨ ਟੱਪਦਾ ਨੱਚਦਾ ਫਿਰਦਾ। ਕਿਸ਼ੂ ਦੱਸ ਦੇ ਵੇ, ਮਜ਼ਾ ਆ ਗਿਆ?
ਹਾਂਜੀ।
ਲੋ ਬਈ, ਕ੍ਰਿਸ਼ਵ ਦੇ ਲੱਗੇ ਨਜ਼ਾਰੇ। ਹਾਂ ਵੀ ਕ੍ਰਿਸ਼ਵ, ਪੀ ਲਵਾਂ ਮੈਂ ਵੀ ਘੁੱਟ ਕੇ?
ਹਾਂਜੀ।
ਠੀਕ ਹੈ।
ਮਜ਼ਾ ਆ ਗਿਆ।
ਯਮੀ ਆ, ਟੇਸਟੀ ਆ। ਕਿਹੜਾ ਫਲੇਵਰ ਆ?
ਮੈਂਗੋ।
ਮੈਂਗੋ। ਹੁਣ ਤਾਂ ਨਹੀਂ ਰੋਊਂਗਾ ਪੱਕਾ?
ਪੱਕਾ।
ਸੋਹਣਾ ਪੁੱਤ, ਸੋਹਣਾ ਪੁੱਤ ਕੌਣ ਆ? ਓਕੇ। ਲਓ ਜੀ, ਅੱਜ ਕ੍ਰਿਸ਼ਵ ਸਾਡੇ ਖੁਸ਼ ਕਰਤਾ ਬੰਦਾ। ਆਈਸਕ੍ਰੀਮ ਖਾਣ ਤੋਂ ਬਾਅਦ ਹੁਣ ਰੋਟੀ ਵੀ ਖਾ ਰਿਹਾ। ਫਿਨਿਸ਼ ਕਰਤੀ ਇੱਕ ਰੋਟੀ। ਇਹ ਸਾਡਾ ਸ਼ੇਰ ਹੁਣ ਕਹਿਣਾ ਮੰਨਣ ਲੱਗ ਪਿਆ। ਇਹ ਤਾਂ ਰੋਟੀ ਖਾਂਦਾ ਹੀ ਨਹੀਂ ਸੀਗਾ। ਇਹ ਗੁੱਡ ਬੱਚਾ ਬਣ ਗਿਆ। ਨਾਲ ਨਾਲ ਕਾਰਟੂਨ ਦੇਖਦਾ ਪਿਆ ਆ। ਇਹ ਕਾਰਟੂਨ ਹੀ ਕੀ ਦੇਦਾ? ਮਿਸਟਰ ਬੀਨ ਦੇਖਦਾ ਪਿਆ, ਮਿਸਟਰ ਬੀਨ ਦੇਖਦਾ ਪਿਆ ਕ੍ਰਿਸ਼ਵ। ਓਕੇ।